ਕਿ ਅੱਜ ਤੋਂ ਬਾਅਦ ਅਗਰ ਮੈਂ ਜੀਵਾਂਗਾ ਮਰਾਂਗਾ ਤਾਂ ਮੈਂ ਸਿਰਫ ਕੌਮ ਲਈ, ਆਪਣੇ ਧਰਮ ਲਈ ਜੀਵਾਂਗਾ ਮਰਾਂਗਾ। ਕਲਮ ਦੇ ਨਾਲ ਜੋ ਵੀ ਮੇਰੀ ਆਵਾਜ਼ ਹੋਏਗੀ ਮੈਂ ਉਸ ਨੂੰ ਆਪਣੀ ਨੂੰ ਬੁਲੰਦ ਕਰਾਂਗਾ, ਮੈਂ ਜ਼ੁਲਮ ਦੇ ਖਿਲਾਫ ਲੜਦਾ ਰਹਾਂਗਾ। ਫਿਰ ਉਸ ਤੋਂ ਬਾਅਦ ਸਰ ਆ ਕੇ ਫਿਰ ਇਹ ਅਮਰੀਕਾ ਚਲੇ ਜਾਂਦੇ ਨੇ। ਕਿ ਉੱਥੇ ਜਾ ਕੇ ਸਰ ਇਹਦਾ ਮਨ ਬਦਲ ਜਾਂਦਾ ਹੈ ਵੀ ਜੇ ਹੁਣ ਸਾਡੇ ਦਰਬਾਰ ਸਾਹਿਬ ਤੇ ਫੌਜ ਚੜ੍ਹ ਕੇ ਆ ਗਈ ਹੈਗੀ ਵੀ ਫਿਰ ਇੱਥੇ ਹੁਣ ਕੋਈ ਧਰਮ ਨਹੀਂ ਜੀਣ ਦਾ ਇਸ ਤੋਂ ਅੱਗੇ, ਹਨਾ। ਜੇ ਅਸੀਂ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਆ ਕੇ, ਉਹਦੀ ਗੋਦ ਵਿੱਚ ਆ ਕੇ ਸਾਨੂੰ ਅਗਰ ਮੌਤ ਮਿਲਦੀ ਆ, ਇਸ ਤੋਂ ਉੱਪਰ ਸਾਨੂੰ ਹੋਰ ਕੀ ਚੀਜ਼ ਚਾਹੀਦੀ? ਵੀ ਇਹ ਜਿਵੇਂ ਆਪਾਂ ਕਹਿੰਦੇ ਆ ਨਾ, ਪੁਰਾਣੇ ਸੁਣਿਆ ਕਰਦੇ ਸੀ ਮੱਸਾ ਰੰਗੜ ਦੇ ਟਾਈਮ, ਹਨਾ, ਵੀ ਬੱਚੇ ਉੱਪਰ ਸੁੱਟ ਦਿੰਦੇ ਸੀ ਉਹ, ਫਿਰ ਥੱਲੇ ਬਰਸਾ ਕਰਕੇ ਬੱਚੇ ਨੂੰ ਮਾਰ ਦਿੰਦੇ ਸੀਗੇ। ਕਹਿੰਦਾ ਇਸੇ ਤਰ੍ਹਾਂ ਹੀ ਇੱਥੇ ਫੌਜ ਨੇ ਕਰਿਆ ਸਰ, ਬੱਚੇ ਨੂੰ ਉੱਪਰ ਸੁੱਟ ਦੇਣਾ ਨਿੱਕੇ ਜਿਹੇ ਨੂੰ, ਥੱਲੋਂ ਉੱਪਰੋਂ ਨੀਚੇ ਆਣਾ, ਉੱਪਰ ਗੋਲੀ ਮਾਰ ਦੇਣੀ ਉਹਦੇ। ਇਹ ਕੀ ਕਰਦੇ ਸੀ, ਜਿਹੜੇ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਸੀ ਉਸ ਟਾਈਮ, ਉਹਨਾਂ ਦੀ ਸਾਰਿਆਂ ਦੀ ਘੋਖ ਕਰਦੇ ਸੀ ਕਿ ਪੁਲਿਸ ਨੇ ਆਹ ਮੁੰਡੇ ਮਾਰੇ, ਵੀ ਇਹ ਕਿੱਥੇ ਦੇ ਸੀ, ਕੌਣ ਸੀਗੇ, ਅਣਪਛਾਤੇ ਨਹੀਂ ਸੀਗੇ ਇਹ, ਇਹ ਉਹਨਾਂ ਦੀ ਸਾਰੀ ਇਨਕੁਆਇਰੀ ਕੱਢ ਲੈਂਦੇ ਸੀਗੇ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਜੇ ਗੱਲ ਕੀਤੀ ਜਾਵੇ ਤਾਂ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਤੋਂ ਬਾਅਦ ਬਹੁਤ ਸਾਰੇ ਅਜਿਹੇ ਨੌਜਵਾਨ ਸਨ ਜਿਨ੍ਹਾਂ ਨੂੰ ਜਿਹੜਾ ਸੀ ਪੁਲਿਸ ਦੇ ਵੱਲੋਂ ਮੁਕਾਬਲਾ ਬਣਾ ਕੇ ਮਾਰਿਆ ਜਾਂਦਾ ਏ। ਤੇ ਅਜਿਹੇ ਦੇ ਵਿੱਚ ਗੱਲ ਕਰਾਂਗੇ ਇੱਕ ਉਹ ਪੱਤਰਕਾਰ ਜੋ ਅਮਰੀਕਾ ਦੀ ਧਰਤੀ ਤੋਂ ਇੰਡੀਆ ਆਉਂਦਾ ਏ ਤੇ ਇੰਡੀਆ ਤੋਂ ਪੰਜਾਬ ਦੇ ਵਿੱਚ ਆ ਕੇ ਲਗਾਤਾਰ ਉਹਨਾਂ ਸਰਗਰਮੀਆਂ ਦੇ ਵਿੱਚ ਜੂਝਦਾ ਏ ਤੇ ਸਰਗਰਮੀਆਂ ਦੇ ਵਿੱਚ ਕਿਤੇ ਨਾ ਕਿਤੇ ਜੂਝਦਿਆਂ ਹੋਇਆਂ ਜਿਹੜੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੱਕ ਚੱਕ ਕੇ ਮਾਰ ਦਿੱਤਾ ਗਿਆ, ਉਹਨਾਂ ਦੀ ਪੈਰਵਾਈ ਕਿਸ ਤਰੀਕੇ ਦੇ ਨਾਲ ਕਰਦਾ ਏ ਤੇ ਉਸ ਤੋਂ ਬਾਅਦ ਉਹੀ ਪੱਤਰਕਾਰ ਜਿਹੜਾ ਅਮਰੀਕਾ ਤੋਂ ਪੰਜਾਬ ਦੇ ਵਿੱਚ ਆ ਕੇ ਪੱਤਰਕਾਰੀ ਕਰਦਾ ਏ ਤੇ ਜਿਹੜੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੁੱਕ ਕੇ ਮਾਰਿਆ ਗਿਆ ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਕਰਦਾ ਹੈ, ਪੜਤਾਲ ਕਰਦਾ ਏ ਔਰ ਉਹਨਾਂ ਦੀ ਭਾਲ ਕਰਦੇ ਹੋਇਆਂ ਕਿਤੇ ਨਾ ਕਿਤੇ ਮਨੁੱਖੀ ਅਧਿਕਾਰਾਂ ਦਾ ਅਲੰਬੜਦਾਰ ਵੀ ਕਿਹਾ ਜਾਂਦਾ ਏ ਤੇ ਉਹਨਾਂ ਦੇ ਬਾਬਤ ਗੱਲਬਾਤ ਕਰਾਂਗੇ। ਉਹ ਕੌਣ ਸੀ ਅਜਿਹਾ ਯੋਧਾ, ਕੀ ਸੀ ਉਹਨਾਂ ਦਾ ਕਾਰਨਾਮਾ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੂਰੀ ਪੈਰਵਾਈ ਕੀਤੀ, ਜਾਣਦੇ ਹਾਂ ਤੇ ਗੱਲਬਾਤ ਕਰਾਂਗੇ। ਭਾਈ ਸਾਹਿਬ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਖਾਲਸਾ ਫਤਿਹ ਜੀ। ਭਾਈ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਜਿਵੇਂ ਮੈਂ ਦੱਸਿਆ ਕਿ ਉਹ ਪੱਤਰਕਾਰ ਸੀਗੇ ਤੇ ਸਭ ਤੋਂ ਪਹਿਲਾਂ ਦੱਸੋ ਕਿ ਨਾਮ ਕੀ ਸੀਗਾ ਉਹਨਾਂ ਦਾ?
ਸਰ ਦਾ ਰਾਮ ਸਿੰਘ, ਰਾਮ ਸਿੰਘ ਬਲਿੰਗ ਸੀਗਾ ਜੀ ਨਾਮ ਸਰ, ਰਾਮ ਸਿੰਘ ਬਲਿੰਗ।
ਰਾਮ ਸਿੰਘ ਬਲਿੰਗ। ਤੁਸੀਂ ਉਹਨਾਂ ਦੇ ਭਰਾ ਹੋ ਜੀ?
ਮੈਂ ਉਹਨਾਂ ਦਾ ਛੋਟਾ ਭਰਾ ਸਰ, ਤੇ ਸਾਡਾ ਪਿੰਡ ਢੋਗਲ ਜ਼ਿਲ੍ਹਾ ਸੰਗਰੂਰ ਵਿੱਚ ਪੈਂਦਾ ਸਰ, ਜ਼ਿਲ੍ਹਾ ਸੰਗਰੂਰ ਦਾ ਪਿੰਡ ਹੈ ਸਰ।
ਹੂੰ। ਸੰਗਰੂਰ ਦਾ ਪਿੰਡ ਹੈ। ਰਾਮ ਸਿੰਘ ਬਲਿੰਗ ਦੀ ਗੱਲ ਕੀਤੀ ਹੈ, ਅਮਰੀਕਾ ਰਹਿੰਦੇ ਸੀਗੇ?
ਹਾਂ, ਰਾਮ ਸਿੰਘ ਬਲਿੰਗ ਦੀ ਗੱਲ ਕਰੀਏ ਸਰ, ਐਕਚੁਅਲੀ ਇਹ ਸ਼ੁਰੂ ਤੋਂ ਨਾ, ਜਿਵੇਂ ਆਪਾਂ ਕਹੀਏ ਬਚਪਨ ਤੋਂ ਲੈ ਕੇ, ਜਿਵੇਂ ਸਾਡੇ ਪਰਿਵਾਰ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਮੈਂ, ਸਾਡਾ ਪਰਿਵਾਰ ਆ ਜੋ ਸ਼ੁਰੂ ਤੋਂ ਗੁਰਸਿੱਖੀ ਨਾਲ ਜੁੜਿਆ ਹੋਇਆ ਸਰ।
ਹੂੰ
ਸਾਡੇ ਦਾਦਾ ਜੀ ਬਾਬਾ ਦੀਵਾਨ ਸਿੰਘ ਜੀ, ਉਹ ਪੱਚੀ ਸਾਲ ਸੰਤ ਬਾਬਾ ਆਤਰ ਸਿੰਘ ਜੀ ਮਸਤੂਆਣਾ ਸਾਹਿਬ ਨਾਲ ਉਹਨਾਂ ਦੀ ਸੰਗਤ ਵਿੱਚ ਰਹੇ ਸਰ ਉਹਨਾਂ ਦੇ ਨਾਲ।
ਹੂੰ
ਉਸ ਤੋਂ ਬਾਅਦ ਉਹ ਵੀ ਸੰਤ ਬਣ ਗਏ। ਫਿਰ ਸੰਤਾਂ ਨੇ ਡਿਊਟੀ ਲਗਾਈ ਸੀ ਉਹਨਾਂ ਦੀ ਕਿ ਭਾਈ ਤੁਸੀਂ ਇਹ ਗੁਰਬਾਣੀ ਜਾ ਕੇ ਪਿੰਡਾਂ ਵਿੱਚ ਵੰਡੋ, ਜਾ ਕੇ ਹੁਣ ਸੰਗਤ ਵਿੱਚ ਵੰਡੋ।
ਹੂੰ ਹੂੰ
ਫਿਰ ਉਸ ਤੋਂ ਬਾਅਦ ਮੇਰੇ ਪਿਤਾ ਜੀ ਸਰ ਸਰਦਾਰ ਹਿੰਮਤ ਸਿੰਘ ਜੀ, ਉਹਨਾਂ ਨੇ ਸਾਰੀ ਉਮਰ ਨਿਸ਼ਕਾਮ ਸੇਵਾ ਕਰੀ, ਕੀਰਤਨ ਕਰਦੇ ਰਹੇ, ਗੁਰਬਾਣੀ ਦਾ ਪਾਠ ਕਰਦੇ ਰਹੇ, ਲੋਕਾਂ ਨੂੰ ਸੰਥਿਆ ਦਿੰਦੇ ਰਹੇ ਗੁਰਬਾਣੀ ਦੀ, ਸਾਰੀ ਉਮਰ ਗੁਰਬਾਣੀ ਨਾਲ ਜੁੜੇ ਰਹੇ ਸਰ।
ਹੂੰ
ਫਿਰ ਉਸ ਤੋਂ ਬਾਅਦ
ਵੀ ਪਰਿਵਾਰ ਪਰਿਵਾਰ ਸੀ ਜਿਹੜਾ ਤੁਹਾਡਾ ਮੁੱਢ ਤੋਂ ਸਿੱਖੀ ਦੇ ਨਾਲ ਜੁੜਿਆ ਹੋਇਆ ਸੀ।
ਸਿੱਖੀ ਨਾਲ ਜੁੜਿਆ ਹੋਇਆ ਸੀ। ਹਾਂ, ਉਸ ਤੋਂ ਬਾਅਦ ਇਹ ਸਿੱਖੀ ਸਾਨੂੰ ਗੁੜ੍ਹਤੀ ਵਿੱਚ ਮਿਲੀ ਹੈ ਸ਼ੁਰੂ ਤੋਂ ਸਰ। ਫਿਰ ਸਾਡੇ ਭਾਈ ਸਾਹਿਬ ਬੜੇ ਰਾਮ ਸਿੰਘ ਬਲਿੰਗ, ਮੇਰਾ ਵੱਡਾ ਭਰਾ ਸੀਗਾ ਸਰ, ਇਹ ਵੀ ਸ਼ੁਰੂ ਤੋਂ ਗੁਰਸਿੱਖੀ ਵਿੱਚ ਸੀਗੇ।
ਹੂੰ ਭਾਈ ਰਾਮ ਸਿੰਘ ਬਲਿੰਗ ਤੁਹਾਡੇ ਤੋਂ ਵੱਡੇ ਸੀਗੇ?
ਸਾਡੇ ਪਰਿਵਾਰ ਵਿੱਚ ਸਭ ਤੋਂ ਵੱਡੇ ਸੀ ਸਰ ਉਹ। ਅਸੀਂ ਤਿੰਨ ਭਰਾ ਸੀਗੇ, ਤਿੰਨ ਭੈਣਾਂ ਦਾ ਪਰਿਵਾਰ ਸੀ ਸਾਡਾ।
ਹੂੰ ਹੂੰ
ਉਹ ਸਾਡੇ ਪਰਿਵਾਰ ਵਿੱਚ ਸਭ ਤੋਂ ਵੱਡੇ ਸੀਗੇ ਸਰ ਉਹ।
ਅਮਰੀਕਾ ਕਦੋਂ ਜਾਂਦੇ ਨੇ?
ਤੇ ਅਮਰੀਕਾ ਸਰ ਉਹ ਜਾਂਦੇ ਨੇ ਉਨਾਸੀ ਦੇ ਵਿੱਚ। ਹਾਂ, ਅਗਰ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਆਪਾਂ ਉਹਨਾਂ ਦੀ, ਉਸ ਤੋਂ ਪਹਿਲਾਂ ਇਹਨਾਂ ਦਾ ਸ਼ੁਰੂ ਤੋਂ ਜੋ ਰੁਝਾਨ ਸੀਗਾ ਉਹ ਸਰ ਲੋਕਾਂ ਦੇ ਨਾ ਦੁੱਖਾਂ ਤਕਲੀਫਾਂ ਵਿੱਚ ਜ਼ਿਆਦਾ ਸੀਗਾ।
ਉਨਾਸੀ। ਹੂੰ ਹੂੰ
ਜਿਵੇਂ ਸਾਡੀ ਸਿੱਖੀ ਦੇ ਉੱਪਰ ਲਗਾ ਲਓ ਕਿ ਸਿੱਖੀ ਦੇ ਉੱਪਰ ਜੋ ਵੀ ਸਾਡਾ ਸੁਣਵਾਈ ਨਹੀਂ ਹੁੰਦੀ ਸੀ ਸ਼ੁਰੂ ਤੋਂ ਹੀ, ਸਿੱਖਾਂ ਨਾਲ ਧੱਕਾ ਹੋ ਰਿਹਾ ਸੀਗਾ। ਚਾਹੇ ਉਹ ਆਪਾਂ ਐਮਰਜੈਂਸੀ ਦੀ ਗੱਲ ਕਰ ਲਈਏ, ਜਿਸ ਟਾਈਮ ਐਮਰਜੈਂਸੀ ਲੱਗੀ ਉਸ ਟਾਈਮ ਵੀ ਸਾਰੇ ਜੇਲ੍ਹ ਵਿੱਚ ਗਏ ਨੇਗੇ।
ਹੂੰ
ਐਮਰਜੈਂਸੀ ਜੇਲ੍ਹ ਕੱਟੀ ਇਹਨਾਂ ਨੇ, ਇੱਕ ਸਾਲ ਤਕਰੀਬਨ ਉੱਥੇ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ ਐਮਰਜੈਂਸੀ ਦੇ ਵਿੱਚ ਵੀ ਇਹ ਉੱਨੀ ਸੌ ਪਝੱਤਰ ਦੇ ਵਿੱਚ।
ਹੂੰ
ਉੱਥੋਂ ਦੀ ਗੱਲ ਦੱਸਦਾ ਤੁਹਾਨੂੰ, ਇੱਕ ਛੋਟੀ ਜਿਹੀ ਕਿੱਸਾ ਹੋਇਆ ਸੀ ਉੱਥੇ ਇੱਕ। ਉੱਥੋਂ ਇਹਨਾਂ ਦਾ ਇੱਕ ਦੋਸਤ ਸੀਗਾ ਕੋਈ, ਇਹਨਾਂ ਨਾਲ ਹੀ ਰਹਿੰਦਾ ਸੀ, ਉਹ ਫੌਜ ਦੇ ਵਿੱਚ ਸੀਗਾ, ਗੁਰਦਰਸ਼ਨ ਸਿੰਘ ਸੀ, ਸਾਡੇ ਪਿੰਡ ਦੇ ਹੀ ਸੀਗੇ ਉਹ।
ਹੂੰ
ਉਹਨਾਂ ਨੇ ਚਿੱਠੀ ਲਿਖੀ ਇਹਨੂੰ ਕਿ ਤੂੰ ਯਾਰ ਅਮਰੀ ਇੱਥੋਂ ਜੇਲ੍ਹ ਵਿੱਚ ਕਿਉਂ ਚਲਾ ਗਿਆ, ਐਡੀ ਕਿਆ ਬਿਪਤਾ ਆ ਗਈ ਸੀ ਆਪਣੇ ਤੇ ਕਿ ਤੂੰ ਸਭ ਕੁਛ ਛੱਡ ਕੇ ਜੇਲ੍ਹ ਕਿਉਂ ਚਲਾ ਗਿਆ ਆਪਣੇ। ਤਾਂ ਇਹਨਾਂ ਨੇ ਉੱਥੇ ਜਾ ਕੇ ਚਿੱਠੀ ਦਾ ਜਵਾਬ ਲਿਖਿਆ ਕਿ ਯਾਰ ਮੇਰਾ ਮਨ ਨਾ ਬਹੁਤ ਅਸ਼ਾਂਤ ਰਹਿੰਦਾ ਸੀਗਾ ਇੱਥੇ, ਜਿਸ ਕਰਕੇ ਮੈਂ ਉਸ ਤੋਂ ਕਿਸੇ ਅੱਗੇ ਫਿਊਚਰ ਵਿੱਚ ਕੋਈ ਨਿਸ਼ਾਨਾ ਹੋਵੇ ਜ਼ਿੰਦਗੀ ਦਾ, ਉਸ ਦੀ ਭਾਲ ਵਾਸਤੇ ਸ਼ਾਇਦ ਮੈਂ ਜੇਲ੍ਹ ਵਿੱਚ ਚਲਾ ਗਿਆ, ਵੀ ਸ਼ਾਇਦ ਮੈਨੂੰ ਕੋਈ ਜੀਵਨ ਦਾ ਰਸਤਾ ਮਿਲ ਜੇ ਜੇਲ੍ਹ ਦੇ ਵਿੱਚੋਂ।
ਮਤਲਬ ਕੋਈ ਸਜ਼ਾ ਨਹੀਂ ਹੋਈ, ਕੋਈ ਝਗੜਾ ਨਹੀਂ ਹੋਇਆ, ਤਾਂ ਵੀ ਜੇਲ੍ਹ 'ਚ ਚਲੇ ਗਏ।
ਹਾਂ ਸਰ, ਉਸ ਟਾਈਮ ਐਮਰਜੈਂਸੀ ਦੇ ਖਿਲਾਫ ਆਪਾਂ ਜਿਸ ਟਾਈਮ ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ ਆ, ਉਹਦੇ ਵਿੱਚ ਆਪਾਂ ਜੇਲ੍ਹ 'ਚ ਜਾ ਰਹੇ ਸੀਗੇ ਸਾਰੇ, ਮੋਰਚਾ ਲਗਾ ਰੱਖਿਆ ਸੀ ਆਪਣਾ ਹਨਾ ਸਰਕਾਰਾਂ ਨੇ, ਆਪਣੀ ਜਿਹੜੀ ਸਿੱਖ ਜਥੇਬੰਦੀਆਂ ਨੇ।
ਹੂੰ ਜੀ, ਅਠੱਤਰ ਦੀ ਗੱਲ ਹੈ ਜੀ, ਸੱਤਰ ਦੀ। ਹੂੰ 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 ਸਤੱਤਰ ਐਮਰਜੈਂਸੀ ਦੀ ਗੱਲ ਹੈ ਜੀ।
ਹਾਂਜੀ, ਤੇ ਉਸ ਤੋਂ ਬਾਅਦ ਸਰ ਉੱਥੋਂ ਇਹਨਾਂ ਨੇ ਜਵਾਬ ਲਿਖਿਆ ਉਸਨੂੰ ਕਿ ਮੈਂ ਜੇਲ੍ਹ ਕਿਉਂ ਆ ਗਿਆ ਇੱਥੇ।
ਹੂੰ ਹੂੰ ਹੂੰ
ਉਹ ਕਹਿੰਦਾ ਮੈਨੂੰ ਕੋਈ ਜੀਣ ਦਾ ਰਸਤਾ ਨਹੀਂ ਲੱਭਦਾ ਸੀਗਾ, ਮੈਂ ਸੋਚਿਆ ਕਿ ਸ਼ਾਇਦ ਮੈਨੂੰ ਉੱਥੋਂ ਕੋਈ ਜੀਵਨ ਦਾ ਰਸਤਾ ਲੱਭ ਜੇ।
ਹੂੰ
ਉਹ ਕਹਿੰਦਾ ਵੀ ਇੱਥੋਂ ਆ ਕੇ ਮੈਨੂੰ ਹੁਣ ਇੱਕ ਜੀਣ ਦਾ ਰਸਤਾ ਮਿਲ ਗਿਆ ਕਿ ਅੱਜ ਤੋਂ ਬਾਅਦ ਅਗਰ ਮੈਂ ਜੀਵਾਂਗਾ ਮਰਾਂਗਾ ਤਾਂ ਮੈਂ ਸਿਰਫ ਕੌਮ ਲਈ, ਆਪਣੇ ਧਰਮ ਲਈ ਜੀਵਾਂਗਾ ਮਰਾਂਗਾ, ਵੀ ਮੈਨੂੰ ਇਹ ਰਸਤਾ ਮਿਲ ਗਿਆ ਇੱਥੇ ਜੇਲ੍ਹ 'ਚ ਆ ਕੇ।
ਹੂੰ
ਫਿਰ ਉਸਨੇ ਦੂਜੀ ਗੱਲ ਲਿਖੀ ਕਿ ਜੀ ਮੈਂ ਮਰਾਂਗਾ ਤਾਂ ਸਹੀ ਕੌਮ ਲਈ, ਜੀਵਾਂਗਾ ਕੌਮ ਲਈ, ਪਰ ਉਸ ਦਾ ਵੀ ਕੋਈ ਰਸਤਾ ਹੋਣਾ ਚਾਹੀਦਾ ਹੈਗਾ। ਰਸਤੇ ਦੋ ਹੀ ਹੁੰਦੇ ਸਰ, ਜਾਂ ਤਾਂ ਅਸੀਂ ਹਥਿਆਰ ਚੱਕ ਕੇ ਲੋਕਾਂ ਨਾਲ ਯੁੱਧ ਲੜੀਏ। ਉਹ ਕਹਿੰਦਾ ਵੀ ਮੈਂ ਕਿਸੇ ਦੀ ਮੌਤ ਨੂੰ ਗਲਤ ਗਿਣਦਾ, ਕਿਸੇ ਨੂੰ ਮਾਰਨਾ ਨਹੀਂ ਚਾਹੁੰਦਾ ਮੈਂ, ਦੂਸਰਾ ਰਸਤਾ ਸੀ ਕਲਮ ਦਾ ਰਸਤਾ ਸਰ।
ਹੂੰ ਹੂੰ।
ਉਹ ਕਹਿੰਦੇ ਮੈਂ ਦੂਸਰਾ ਰਸਤਾ ਚੁਣਿਆ ਕਿ ਮੈਂ ਕਲਮ ਦਾ ਰਸਤਾ ਚੁਣਿਆਗਾ ਇੱਥੇ ਆ ਕੇ, ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਲਮ ਦਾ ਰਸਤਾ ਹੀ ਚੁਣਾਂਗਾ। ਇਸ ਦੇ ਲਈ ਕਲਮ ਦੇ ਨਾਲ ਜੋ ਵੀ ਮੇਰੀ ਆਵਾਜ਼ ਹੋਏਗੀ, ਮੈਂ ਉਸ ਨੂੰ ਆਪਣੀ ਨੂੰ ਬੁਲੰਦ ਕਰਾਂਗਾ, ਮੈਂ ਜ਼ੁਲਮ ਦੇ ਖਿਲਾਫ ਲੜਦਾ ਰਹਾਂਗਾ ਇਸ ਚੀਜ਼ ਨੂੰ।
ਹੂੰ।
ਫਿਰ ਉਸ ਤੋਂ ਬਾਅਦ ਸਾਰਾ ਆ ਕੇ ਫਿਰ ਇਹ ਅਮਰੀਕਾ ਚਲੇ ਜਾਂਦੇ ਨੇ। ਪਹਿਲਾਂ ਇਹ ਚਲੇ ਜਾਂਦੇ ਨੇ ਆਪਣੇ ਯੂਰਪੀ ਦੇਸ਼ਾਂ ਦੇ ਵਿੱਚ ਉਨਾਸੀ ਦੇ ਵਿੱਚ।
ਹੂੰ। ਕਿਹੜੇ ਬੇਸ ਤੇ ਜਾਂਦੇ ਆ?
ਉੱਥੇ ਸਰ ਇਹ ਵਰਕਿੰਗ ਪਰਮਿਟ ਤੇ ਜਾਂਦੇ ਨੇਗੇ ਤੇ ਇਹ ਚਲੇ ਗਏ ਸੀ ਗਰੀਸ ਸ਼ਿਪਾਂ ਦੇ ਵਿੱਚ।
ਹੂੰ। ਹੂੰ।
ਉੱਥੇ ਇਹਨਾਂ ਨੇ ਪੈਂਤੀ ਦੇਸ਼ਾਂ ਦੀ ਸੈਰ ਕਰੀ ਸਰ। ਇਹਨਾਂ ਨੇ ਪੈਂਤੀ ਦੇਸ਼ਾਂ ਦੀ ਸੈਰ ਤੋਂ ਬਾਅਦ ਉੱਥੇ ਤਿਰਾਸੀ ਦੇ ਵਿੱਚ ਆ ਕੇ, ਤਿਰਾਸੀ ਦੇ ਵਿੱਚ ਆ ਕੇ ਅਮਰੀਕਾ ਉਤਰ ਜਾਂਦੇ ਨੇ ਸਰ ਇਹ।
ਹੂੰ।
ਉੱਥੇ ਵੈਲ ਸੈਟਲਡ ਹੋ ਜਾਂਦੇ ਨੇ ਇਹ। ਉਸ ਤੋਂ ਬਾਅਦ ਮਈ ਉੱਨੀ ਸੌ ਚੁਰਾਸੀ ਦੇ ਵਿੱਚ ਇਹ ਦੋ ਤੋਂ ਤਿੰਨ ਮਹੀਨਿਆਂ ਦੀ ਛੁੱਟੀ ਆਏ ਸੀ ਉਰੇ ਇੰਡੀਆ, ਤਿੰਨ ਚਾਰ ਸਾਲਾਂ ਤੋਂ ਬਾਅਦ।
ਹੂੰ।
ਜਿਸ ਟਾਈਮ ਇੱਥੇ ਪਿੰਡ ਛੁੱਟੀ ਆਉਂਦੇ ਨੇਗੇ, ਇੱਥੇ ਕਿਆ ਕਰਦੇ ਨੇ, ਉਹੀ ਜਿਵੇਂ ਪਹਿਲਾਂ ਵੀ ਜਾਣ ਤੋਂ ਪਹਿਲਾਂ ਵੀ ਉਰੇ ਦੀ ਜੀਵਨ ਦੀ ਗੱਲ ਕਰੀਏ, ਇਹ ਹਰ ਸਾਲ ਨਾ ਆਪਣੇ ਬਜ਼ੁਰਗਾਂ ਵਾਸਤੇ ਅੱਖਾਂ ਦੇ ਕੈਂਪ ਲਗਾਉਂਦੇ ਸੀਗੇ, ਖੂਨਦਾਨ ਕੈਂਪ ਲਗਾਉਂਦੇ ਸੀਗੇ, ਇਸ ਤਰ੍ਹਾਂ ਸੇਵਾ ਕਰਦੇ ਸੀ ਮਨੁੱਖਤਾ ਦੀ ਇਹ।
ਹੂੰ। ਹੂੰ।
ਉੱਥੋਂ ਆ ਕੇ ਫਿਰ ਉਹ ਇਸ ਭਾਵਨਾ ਮਨ ਦੇ ਵਿੱਚ ਸਿੱਖੀ ਦੀ ਭਾਵਨਾ, ਇਹਨਾਂ ਨੇ ਆਪਣੇ ਮੁੰਡੇ ਇਕੱਠੇ ਕਰੇ, ਕਹਿੰਦਾ ਜੀ ਆਪਾਂ ਐਂ ਕਰਦੇ ਹਾਂ ਵੀ ਗੁਰੂ ਗੁਰੂ ਆਪਣੇ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਆ ਰਿਹਾ ਹੈਗਾ, ਪਿੰਡੋਂ ਆਪਾਂ ਰਸਦ ਇਕੱਠੀ ਕਰਦੇ ਹਾਂ, ਆਪਾਂ ਦਰਬਾਰ ਸਾਹਿਬ ਚੱਲਦੇ ਹਾਂ ਮੱਥਾ ਟੇਕਣ।
ਹੂੰ।
ਵੀ ਮੈਨੂੰ ਵੀ ਬਹੁਤ ਸਾਲ ਹੋ ਗਏ ਹਾਂਜੀ ਦਰਬਾਰ ਸਾਹਿਬ ਨਹੀਂ ਗਿਆ, ਬਾਹਰ ਗਿਆ ਹੋਇਆ ਸੀ ਮੈਂ।
ਹੂੰ।
ਉੱਥੋਂ ਕਿਆ ਕਰਦੇ ਨੇ ਇਹ ਪਿੰਡ ਤੋਂ ਰਸਦ ਇਕੱਠੀ ਕਰ ਲੈਂਦੇ ਨੇ, ਟਰੱਕ ਭਰ ਲੈਂਦੇ ਨੇ ਰਸਦ ਦਾ ਸਰ।
ਹੂੰ।
ਸਾਡੇ ਪਿੰਡ ਤੋਂ ਹੋਰ ਵੀ ਪੰਜ ਮੁੰਡੇ ਚਲੇ ਜਾਂਦੇ ਨੇ ਨਾਲ ਇਹਨਾਂ ਦੇ।
ਹੂੰ।
ਇਹ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਚਲੇ ਜਾਂਦੇ ਨੇ ਸਰ, ਰਸਦ ਦਾ ਟਰੱਕ ਭਰ ਕੇ।
ਮਤਲਬ ਉਸ ਵੇਲੇ ਹਮਲੇ ਬਾਰੇ ਕੋਈ ਨਹੀਂ ਸੀ ਪਤਾ ਵੀ ਹਮਲਾ ਹੋਏਗਾ।
ਉਸ ਟਾਈਮ ਐਕਚੁਅਲੀ ਕੋਈ ਐਸੀ ਗੱਲ ਨਹੀਂ ਸੀ, ਕੋਈ ਵੀ ਕਿਸੇ ਨੂੰ ਕੁਝ ਨਹੀਂ ਪਤਾ ਸੀ ਕਿ ਕਿਆ ਹੋ ਰਿਹਾ, ਕੁਝ ਨਹੀਂ ਪਤਾ ਸੀ ਕਿਸੇ ਨੂੰ, ਮਾਹੌਲ ਠੀਕ ਸੀਗਾ ਉਸ ਟਾਈਮ।
ਹੂੰ।
ਫਿਰ ਇਹ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਦਰਬਾਰ ਸਾਹਿਬ ਚਲੇ ਜਾਂਦੇ ਨੇ।
ਹੂੰ।
ਉੱਥੇ ਕਿਆ ਹੁੰਦਾ ਕਿ ਜਿਸ ਟਾਈਮ ਇੱਕ ਤਰੀਕ ਤੋਂ ਬਾਅਦ ਉੱਥੇ ਜਾ ਕੇ ਥੋੜ੍ਹਾ ਜਿਹਾ ਘੇਰਾ ਪੈ ਜਾਂਦਾ, ਕਰਫਿਊ ਲਗਾ ਦਿੱਤਾ ਜਾਂਦਾ ਗਾ।
ਹੂੰ। ਹੂੰ।
ਜਿਹੜੇ ਇਹਨਾਂ ਦੇ ਨਾਲ ਦੇ ਦੋਸਤ ਸੀਗੇ, ਉਸ ਤੋਂ ਦੋ ਤਰੀਕ ਨੂੰ ਸ਼ਾਇਦ ਗੋਲੀ ਵੀ ਸ਼ੁਰੂ ਹੋ ਜਾਂਦੀ ਹੈ ਚੱਲਣੀ ਉੱਥੇ, ਥੋੜ੍ਹੀ ਬਹੁਤੀ ਸੀ ਆਰ ਪੀ ਨਾਲ ਲੜਾਈ ਲੜੂਈ ਹੁੰਦੀ ਹੈਗੀ।
ਹੂੰ।
ਉਸ ਤੋਂ ਬਾਅਦ ਜਾ ਕੇ ਉੱਥੇ ਜਾ ਕੇ ਸਾਰੇ ਦਾ ਮਨ ਬਦਲ ਜਾਂਦਾ ਹੈ ਵੀ ਜੇ ਹੁਣ ਸਾਡੇ ਦਰਬਾਰ ਸਾਹਿਬ ਤੇ ਫੌਜ ਚੜ੍ਹ ਕੇ ਆ ਗਈ ਹੈਗੀ, ਵੀ ਫਿਰ ਇੱਥੇ ਹੁਣ ਕੋਈ ਧਰਮ ਨਹੀਂ ਜੀਣ ਦਾ ਇਸ ਤੋਂ ਅੱਗੇ, ਹਨਾ। ਵੀ ਇਸ ਤੋਂ ਬਾਅਦ ਫਿਰ ਜਿਵੇਂ ਆਪਾਂ ਰੋਜ਼ ਕਹਿੰਦੇ ਆ ਹਨਾ, ਬਾਣੀ ਪੜ੍ਹਦੇ ਆ, ਮੋਹ ਮਰਨੇ ਕਾ ਚੌ ਹੈ ਮਰੋ ਤਾਂ ਹਰ ਕੇ ਦਵਾਰ।
ਹੂੰ।
ਉਹ ਕਹਿੰਦੇ ਜੇ ਅਸੀਂ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਆ ਕੇ, ਉਹਦੀ ਗੋਦ ਵਿੱਚ ਆ ਕੇ ਸਾਨੂੰ ਅਗਰ ਮੌਤ ਮਿਲਦੀ ਆ, ਇਸ ਤੋਂ ਉੱਪਰ ਸਾਨੂੰ ਹੋਰ ਕਿਆ ਚੀਜ਼ ਚਾਹੀਦੀ ਆ।
ਹੂੰ।
ਫਿਰ ਇਹ ਦੱਸਦੇ ਸੀ, ਇਹਨਾਂ ਨੇ ਮੇਰੇ ਨਾਲ ਬਹੁਤ ਗੱਲਾਂ ਸਾਂਝੀਆਂ ਕਰਦੇ ਸੀ। ਉਸ ਤੋਂ ਬਾਅਦ ਇਹ ਇਹ ਕਹਿੰਦੇ ਫਿਰ ਜਿਹੜੇ ਮੇਰੇ ਬਾਕੀ ਦੋਸਤ ਸੀ ਪਿੰਡ ਦੇ ਗਏ ਵੇ, ਉਹ ਤਾਂ ਅੱਗੇ ਜੀ ਜਾ ਕੇ ਜਿੱਥੇ ਆਮ ਪਬਲਿਕ ਬੈਠੀ ਸੀਗੀ, ਸਾਡੀ ਸੰਗਤ ਬੈਠੀ ਸੀ, ਉਹਨਾਂ ਵਿੱਚ ਚਲੇ ਗਏ ਤਾਂ ਵੀ ਮੈਂ ਇਕੱਲਾ ਹੀ ਸੰਤਾਂ ਕੋਲ ਚਲਿਆ ਗਿਆ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕੋਲ।
ਹੂੰ।
ਉਹਨਾਂ ਨੂੰ ਜਾ ਕੇ ਦੱਸਿਆ ਕਿ ਬਾਬਾ ਜੀ ਇੱਕ ਨਾਗਾ ਕਿ ਮੈਂ ਇਹ ਜੰਗ ਲੜਨੀ ਚਾਹੁੰਦਾ ਤੁਹਾਡੇ ਨਾਲ, ਮੈਨੂੰ ਹਥਿਆਰ ਬਖਸ਼ੋ।
ਹੂੰ। ਕਿੰਨੀ ਜੂਨ ਦੀ ਗੱਲ ਆ ਜੀ ਇਹ?
ਇਹ ਸਰ ਤਿੰਨ ਜੂਨ ਦੀ ਗੱਲ।
ਅੰਦਰ ਚਲੇ ਗਏ?
ਹਾਂ, ਸੰਤਾਂ ਨਾਲ ਚਲੇ ਗਏ।
ਹੂੰ।
ਸੰਤਾਂ ਨੇ ਕਹਿੰਦਾ ਮੈਨੂੰ ਹਥਿਆਰ ਦੇ ਤੇ, ਹਥਿਆਰ ਦੇ ਕੇ ਅਸੀਂ ਮੋਰਚੇ ਬਣਾ ਲਏ, ਮੋਰਚੇ ਵਿੱਚ ਚਲੇ ਗਏ।
ਹੂੰ। ਹੂੰ।
ਉੱਥੇ ਫਿਰ ਇਹਨਾਂ ਨੇ ਸਰ ਹਥਿਆਰਬੰਦ ਲੜਾਈ ਵੀ ਲੜੀ ਉਹਨਾਂ ਨੇ ਜਾ ਕੇ ਦਰਬਾਰ ਸਾਹਿਬ ਦੇ।
ਹੂੰ।
ਫਿਰ ਉੱਥੇ ਇਹ ਦੱਸਦੇ ਨੇ ਕਿ ਅਸੀਂ ਤਿੰਨ ਦਿਨ ਲੜਾਈ ਲੜਦੇ ਰਹੇ ਉੱਥੇ ਛੇ ਜੂਨ ਤੱਕ। ਵੀ ਛੇ ਜੂਨ ਨੂੰ ਕਿਆ ਹੁੰਦਾ, ਕੁਦਰਤੀ ਜਿਸ ਦੇ ਘਰ ਦੇ ਵਿੱਚ ਇਹ ਮੋਰਚੇ ਸੀ ਇਹਨਾਂ ਦੇ, ਉਹ ਕਹਿੰਦੇ ਅਸੀਂ ਉਹਨਾਂ ਦਾ ਨਾ ਰੇਡੀਓ ਲਿਆਇਆ ਸੀ ਖਬਰਾਂ ਸੁਣਨ ਵਾਸਤੇ ਵੈਸੇ ਵੀ ਚਲੋ ਦੇਖਦੇ ਹਾਂ, ਹੋਰ ਤਾਂ ਉੱਥੇ ਕੋਈ ਸਾਧਨ ਨਹੀਂ ਸੀ ਉਸ ਟਾਈਮ, ਤਾਂ ਟਰਾਂਜਸ ਹੀ ਹੁੰਦੇ, ਸਭ ਤੋਂ ਵੱਡਾ ਮੀਡੀਆ ਦਾ ਸਾਧਨ ਹੁੰਦਾ ਸੀਗਾ।
ਹੂੰ ਹੂੰ ਹੂੰ
ਕਹਿੰਦਾ ਕੁਦਰਤੀ ਕਿਆ ਹੋਇਆ, ਸ਼ਾਮ ਨੂੰ ਸਵੇਰੇ ਛੇ ਕੁ ਵਜੇ ਅਸੀਂ ਖਬਰਾਂ ਸੁਣਨ ਲੱਗੇ। ਕਹਿੰਦਾ ਉੱਥੇ ਖਬਰਾਂ ਵਿੱਚ ਇਹ ਗੱਲ ਆ ਗਈ ਕਿ ਜੀ ਦਰਬਾਰ ਸਾਹਿਬ ਦੇ ਉੱਪਰ ਫੌਜ ਦਾ ਕਬਜ਼ਾ ਹੋ ਗਿਆ।
ਹੂੰ
ਬੀਬੀਸੀ ਨੇ ਇਹ ਖਬਰ ਦੇ ਦਿੱਤੀ। ਉਸ ਟਾਈਮ ਬੀਬੀਸੀ ਸਭ ਤੋਂ ਮੇਨ ਚੈਨਲ ਉਹੀ ਚੱਲਦਾ ਸੀਗਾ ਜਿਹੜਾ ਸੱਚੀਆਂ ਖਬਰਾਂ ਦਿੰਦਾ ਸੀਗਾ।
ਹੂੰ
ਕਹਿੰਦਾ ਫਿਰ ਸਾਡੇ ਮਨ 'ਚ ਗੱਲ ਇਹ ਆਈ ਵੀ ਜੇ ਹੁਣ ਕਬਜ਼ਾ ਹੀ ਹੋ ਗਿਆ, ਵੀ ਜਿਸ ਮਕਸਦ ਵਾਸਤੇ ਆਪਾਂ ਲੜਾਈ ਲੜ ਰਹੇ ਸੀਗੇ ਉਹ ਤਾਂ ਹੁਣ ਅਧੂਰੀ ਰਹਿ ਗਈ, ਵੀ ਇਸ ਤੋਂ ਬਾਅਦ ਤਾਂ ਫਿਰ ਹੁਣ ਭੰਗ ਦੇ ਭਾਣੇ ਜ਼ਿੰਦਗੀ ਖਤਮ ਕਰਨ ਵਾਲੀ ਗੱਲ ਆ ਗਈ। ਫਿਰ ਕਹਿੰਦਾ ਇਹ ਸੋਚਿਆ ਵੀ ਇੱਥੋਂ ਹੁਣ ਵੀ ਕੋਈ ਫਾਇਦਾ ਨਹੀਂ ਲੜ ਕੇ, ਜਿੰਨਾ ਲੜਾਈ ਲੜਨੀ ਸੀ ਲੜ ਲਈ ਹੁਣ ਤਾਂ। ਫਿਰ ਉੱਥੋਂ ਕਹਿੰਦਾ ਵੀ ਅਸੀਂ ਹਥਿਆਰ ਸਿੱਟ ਕੇ ਫਿਰ ਅਸੀਂ ਆਮ ਪਬਲਿਕ ਵਿੱਚ ਆ ਕੇ ਉੱਥੇ ਰਲ ਗਏ, ਅਸੀਂ ਆਮ ਪਬਲਿਕ ਵਿੱਚ ਚਲੇ ਗਏ ਸੀ ਜਿਹੜੀ ਆਮ ਸੰਗਤ ਵਿੱਚ ਸੀਗੀ।
ਹੂੰ
ਕਹਿੰਦਾ ਫਿਰ ਸੰਗਤ ਵਿੱਚ ਰਲ ਕੇ ਜਾ ਕੇ ਅਸੀਂ ਫਿਰ ਸੰਗਤ ਵਿੱਚੋਂ ਰਲਣ ਤੋਂ ਬਾਅਦ ਕਿਆ ਹੁੰਦਾ ਗਾ, ਫਿਰ ਸਾਨੂੰ ਕਹਿੰਦਾ ਹੌਲੀ ਹੌਲੀ ਉੱਥੋਂ ਇਹ ਕੈਂਪਾਂ ਵਿੱਚ ਲੈ ਗਏ। ਉਸ ਤੋਂ ਬਾਅਦ ਪਹਿਲਾਂ ਸਾਨੂੰ ਰਾਮਦਾਸ ਸਰਾਂ ਦੇ ਵਿੱਚ ਲੈ ਗਏ, ਉੱਥੋਂ ਫਿਰ ਇਕੱਠੇ ਕਰਕੇ ਇਹ ਰਾਮਦਾਸ ਸਰਾਂ ਦਾ ਉਹ ਹਾਲ ਸੁਣਾ ਰਹੇ ਸੀ ਕਿ ਬਹੁਤ ਬੁਰਾ ਹਾਲ ਸੀਗਾ ਉੱਥੇ ਵੀ, ਜਿਵੇਂ ਰਾਮਦਾਸ ਸਰਾਂ ਦਾ ਵਿਹੜਾ ਸੀ ਜਿਹੜਾ ਸਰ ਆਪਾਂ ਹੁਣ ਵੀ ਦੇਖਦੇ ਹਾਂ ਹਨਾ, ਉੱਥੇ ਵਿਹੜਾ ਬਹੁਤ ਵੱਡਾ ਗਾ।
ਹੂੰ ਹੂੰ
ਕਹਿੰਦਾ ਉਹ ਵਿਹੜੇ ਵਿੱਚ ਨਾ ਇਹ ਬਹੁਤ ਸਾਰੀਆਂ ਲਾਸ਼ਾਂ ਇਕੱਠੀਆਂ ਕਰਕੇ ਲੈ ਆਉਂਦੇ ਸੀ ਚੱਕ ਕੇ, ਸੌ ਦੋ ਸੌ ਲਾਸ਼ਾਂ ਦਾ ਢੇਰ ਲਾ ਲੈਣਾ ਉਹਨਾਂ ਨੇ, ਢੇਰ ਲਾ ਕੇ ਉਹਦੇ ਵਿੱਚ ਪੈਟਰੋਲ ਸਿੱਟ ਦੇਣਾ, ਉੱਪਰ ਤੋਂ ਚਾਰੇ ਪਾਸੇ ਕਹਿੰਦਾ ਗੰਨਾਂ ਬੀੜੀਆਂ ਹੁੰਦੀਆਂ ਸੀ ਫੌਜ ਨੇ।
ਹੂੰ
ਕਹਿੰਦਾ ਵੀ ਗੋਲੀ ਚਲਾਣੀ, ਦੋ ਤਿੰਨ ਸੌ ਬੰਦਾ ਨਾਲ ਬਿਠਾ ਲੈਣਾ ਆਲੇ ਦੁਆਲੇ, ਜਿਹੜੀ ਆਮ ਜਨਤਾ ਸੀਗੀ ਸਾਡੀ ਸੰਗਤ ਗਈ ਵੀ ਸੀ ਉੱਥੇ, ਆਲੇ ਦੁਆਲੇ ਉਹ ਬਿਠਾ ਕੇ ਉਹਨੂੰ ਅੱਗ ਲਾ ਦੇਣੀ ਪੈਟਰੋਲ ਨੂੰ।
ਹੂੰ
ਜਿਹੜੇ ਲਾਸ਼ਾਂ ਹੁੰਦੀਆਂ ਸੀ, ਜਿਹੜੇ ਬੰਦੇ ਨਾਲ ਬੈਠੇ ਹੁੰਦੇ ਸੀਗੇ ਵੀ ਉਹਨਾਂ ਨੂੰ ਗੋਲੀਆਂ ਨਾਲ ਮਾਰ ਦਿੰਦੇ ਸੀਗੇ।
ਹੂੰ
ਫਿਰ ਉਹ ਪੂਰ ਕਰਦੇ ਸੀ, ਫਿਰ ਦੂਸਰਾ ਪੂਰ ਬੁਲਾ ਲੈਂਦੇ ਇੱਕ ਨਹੀਂ, ਫਿਰ ਉਹਨਾਂ ਨੂੰ ਅੱਗ ਲਾ ਦਿੰਦੇ। ਕਹਿੰਦਾ ਇੱਕ ਤਿੰਨ ਪੂਰ ਨਿਕਲ ਗਏ,
ਜਿਉਂਦਿਆਂ ਨੂੰ ਅੱਗ ਲਾ ਕੇ ਸਾੜ ਦਿੱਤਾ ਜਾਂਦਾ।
ਜਿਉਂਦਿਆਂ ਨੂੰ ਤਾਂ ਗੋਲੀਆਂ ਮਾਰ ਕੇ ਮਾਰ ਦਿੰਦੇ ਸਰ ਉਹ ਲਾਸ਼ਾਂ ਦੇ ਨਾਲ।
ਹੂੰ
ਕਹਿੰਦਾ ਫਿਰ ਤੀਜੇ ਪੂਰ ਵੀ ਸਾਡਾ ਵੀ ਨੰਬਰ ਆ ਗਿਆ। ਕਹਿੰਦਾ ਕੁਦਰਤੀ ਅਸੀਂ ਉੱਥੇ ਪੰਜੇ ਮੁੰਡੇ ਫਿਰ ਇਕੱਠੇ ਹੋ ਗਏ ਪਿੰਡ ਦੇ। ਅਸੀਂ ਅਸੀਂ ਸਭ ਤੋਂ ਫਸਟ ਰੋਅ ਦੇ ਵਿੱਚ ਬੈਠੇ ਸੀਗੇ, ਜਿੱਥੇ ਲਾਸ਼ਾਂ ਰੱਖੀਆਂ ਹੋਈਆਂ ਸਾਹਮਣੇ, ਉਹਨਾਂ ਪਰ ਪੈਟਰੋਲ ਸਿੱਟਿਆ ਹੋਇਆ ਹੈਗਾ। ਕਹਿੰਦਾ ਵੀ ਸਾਡੇ ਮਨ 'ਚ ਇੱਕ ਗੱਲ ਆਈ ਵੀ ਚਲੋ ਹੋਰ ਤਾਂ ਆਪਾਂ ਕੁਛ ਨਹੀਂ ਕਰ ਸਕਦੇ, ਵੀ ਜਿਸ ਟਾਈਮ ਗੋਲੀ ਚੱਲਣੀ ਸ਼ੁਰੂ ਹੋ ਗਈ ਵੀ ਆਪਾਂ ਇੱਕ ਜੈਕਾਰਾ ਜ਼ਰੂਰ ਛੱਡ ਜਾਓਗੇ ਚੜ੍ਹਦੀ ਕਲਾ ਦਾ ਮਹਾਰਾਜ ਦਾ, ਵੀ ਹੋਰ ਤਾਂ ਕੁਛ ਨਹੀਂ ਹੋ ਸਕਦਾ ਚੀਜ਼ ਦਾ।
ਹੂੰ
ਕਹਿੰਦਾ ਕੁਦਰਤੀ ਕਿਆ ਹੋਇਆ ਉੱਥੇ ਉਹਨਾਂ ਦਾ ਅਸੂਲ ਇਹ ਸੀ, ਪਹਿਲੀ ਗੋਲੀ ਚੱਲਦੀ ਸੀ, ਦੂਜੀ ਗੋਲੀ ਚੱਲਦੀ ਸੀ, ਫਿਰ ਤੀਜੀ ਗੋਲੀ ਤੇ ਫਾਇਰਿੰਗ ਸ਼ੁਰੂ ਹੋ ਜਾਂਦੀ ਸੀਗੀ, ਅੱਗ ਲਾ ਦਿੰਦੇ ਉਹ ਲਾਸ਼ਾਂ ਨੂੰ ਜਿਹੜੇ ਪਈਆਂ ਹੁੰਦੀਆਂ ਸੀਗੀਆਂ।
ਹੂੰ
ਕਹਿੰਦਾ ਕੁਦਰਤੀ ਪਤਾ ਨਹੀਂ ਰਾਮਦਾਸ ਦੀ ਕਿਆ ਕਿਰਪਾ ਹੋਈ ਮਹਾਰਾਜ ਦੀ, ਕਹਿੰਦਾ ਵੀ ਤੀਜੀ ਗੋਲੀ ਨਹੀਂ ਚੱਲੀ ਸਾਡੇ ਟਾਈਮ ਆ ਕੇ। ਸਾਨੂੰ ਉਹ ਕਹਿੰਦੇ ਵੀ ਐਂ ਕਰੋ ਵੀ ਤੁਸੀਂ ਬਾਹਰ ਚਲੋ ਉੱਠ ਕੇ, ਵੀ ਇਹ ਹੋਰ ਨਹੀਂ ਅਸੀਂ ਮਾਰਨੇ ਹੈਗੇ। ਸਾਨੂੰ ਕਹਿੰਦਾ ਉੱਥੋਂ ਉਹਨਾਂ ਨੇ ਜਾ ਕੇ ਕਿਆ ਕਰਿਆ ਜੀ, ਅੱਗੇ ਬੱਸਾਂ ਖੜੀਆਂ ਹੁੰਦੀਆਂ ਸੀ ਕਾਫੀ ਦੂਰ ਕੈਂਪਾਂ 'ਚ ਲਿਜਾਣ ਵਾਸਤੇ, ਸਾਨੂੰ ਬੱਸਾਂ ਵਾਲੀ ਲਾਈਨ ਦੇ ਵਿੱਚ ਲਗਾਤਾ ਵੀ ਉਹ ਜਾ ਕੇ ਬੱਸ ਚੜ੍ਹ ਜਾਓ। ਕਹਿੰਦਾ ਬੱਸਾਂ ਕਾਫੀ ਦੂਰ ਖੜੀਆਂ ਹੁੰਦੀਆਂ ਸੀ ਉੱਥੋਂ ਜਿੱਥੇ ਅਸੀਂ ਖੜ੍ਹੇ ਸੀਗੇ। ਕਹਿੰਦਾ ਉੱਥੋਂ ਇਹਨਾਂ ਨੇ ਦੋਨੋਂ ਪਾਸੇ ਤੇ ਫੌਜੀਆਂ ਨੇ ਖੜ੍ਹ ਜਾਣਾ, ਜਦ ਤੱਕ ਤੁਸੀਂ ਬੱਸ ਵਿੱਚ ਨਹੀਂ ਚੜ੍ਹਨਾ ਤੁਹਾਨੂੰ ਉਹ ਵੱਟਾਂ ਨਾਲ ਕੁੱਟਦੇ ਰਹਿੰਦੇ ਸੀ ਉਹ।
ਵੀ ਬੰਦਾ ਮਜਬੂਰੀ ਦਾ ਮਾਰਾ ਬੱਸ ਵਿੱਚ ਚੜ੍ਹੇਗਾ ਹੀ ਚੜ੍ਹੇਗਾ ਜਾ ਕੇ। ਹੁਣ ਇਹ ਦੇਖ ਲਓ, ਬੱਸ 'ਚ ਆਪਾਂ ਦੇਖਦੇ ਹਾਂ ਨਾ ਕਿੰਨੇ ਕੁ ਬੰਦੇ ਚੜ੍ਹਦੇ ਸਰ, ਪੰਜਾਹ ਬਵੰਜਾ ਸੀਟਾਂ ਹੁੰਦੀਆਂ ਸਾਰੀ। ਉਹ ਕਹਿੰਦਾ ਇੱਕ ਬੱਸ ਵਿੱਚ ਸੌ ਸੌ ਬੰਦਾ ਚਾੜ੍ਹ ਦਿੰਦੇ ਸੀ ਧੱਕੇ ਨਾਲ, ਵੀ ਜਦ ਤੱਕ ਉਹ ਬੰਦਾ ਸੌ ਬੰਦਾ ਅੰਦਰ ਜਾਣਾ, ਕੁੱਟੀ ਜਾਣਾ ਬਾਹਰ ਖੜੇ ਉਹਨਾਂ ਨੂੰ ਖਿੜਕੀ 'ਚ। ਉਹਨਾਂ ਨੇ ਵਿਚਾਰੇ ਨੇ ਮਜਬੂਰੀ ਦੇ ਮਾਰੇ ਅੰਦਰ ਚਲੇ ਜਾਣਾ ਉਹਨਾਂ ਨੇ। ਇਸ ਤਰ੍ਹਾਂ ਉੱਥੋਂ ਫਿਰ ਕੈਂਪਾਂ 'ਚ ਲੈ ਗਏ ਇਹਨਾਂ ਨੂੰ।
ਹੂੰ
ਫਿਰ ਕੈਂਪਾਂ 'ਚ ਲਿਜਾ ਕੇ ਉੱਥੇ ਵੀ ਸਾਨੂੰ ਵੀ ਕਹਿੰਦੇ ਬਹੁਤ ਬੁਰਾ ਹਾਲ ਸੀ। ਇੱਕ ਕਮਰੇ ਵਿੱਚ ਉੱਥੇ ਪੰਜਾਹ ਕੁ ਬੰਦੇ ਬੈਠ ਸਕਦੇ ਆਪਾਂ, ਵੀ ਉੱਥੇ ਡੇਢ ਡੇਢ ਸੌ ਬੰਦਾ ਅੰਦਰ ਬੰਦ ਕਰ ਦੇਣਾ ਕਮਰੇ 'ਚ, ਨਾ ਕੋਈ ਬਿਜਲੀ ਨਾ ਪਾਣੀ, ਬਜ਼ੁਰਗਾਂ ਬੱਚਿਆਂ ਨੂੰ ਬਹੁਤ ਔਖਾ ਹੁੰਦਾ ਸੀ।
ਰਿਹਾ ਹੋ ਕੇ ਕਦੋਂ ਦੇ ਫਿਰ ਭਾਈ ਸਾਹਿਬ?
ਉੱਥੋਂ ਸਰ ਐਕਚੁਅਲੀ ਸਾਨੂੰ ਇੱਕ ਮਹੀਨੇ ਬਾਅਦ ਪਤਾ ਲੱਗਦਾ ਹੈਗਾ ਕਿ ਉਹ ਜਿੰਦਾ ਹੈਗੇ ਨੇ।
ਹੂੰ
ਐਕਚੁਅਲੀ ਸਾਨੂੰ ਆਸ ਨਹੀਂ ਸੀ, ਉਹ ਪਤਾ ਲੱਗਾ ਸੀ ਜਿਵੇਂ ਆਪ ਲੋਕਾਂ ਤੋਂ ਵੀ ਵੀ ਅਕਾਲ ਤਖਤ ਸਾਹਿਬ ਵੀ ਸਾਡਾ ਢਹਿ ਢੇਰੀ ਕਰਤਾ, ਇੰਨੀ ਸਾਡੀ ਸੰਗਤ ਵੀ ਮਾਰਤੀ, ਫਿਰ ਇਹਦੇ ਵੀ ਸੰਤ ਵੀ ਸ਼ਹੀਦ ਹੋ ਗਏ, ਉਸ ਟਾਈਮ ਪਤਾ ਲੱਗਿਆ ਸੀ। ਫਿਰ ਇਹ ਸੀ ਵੀ ਐਡਾ ਕੁਛ ਕਾਰਾ ਹੀ ਹੋ ਗਿਆ, ਐਡਾ ਕੁਛ ਹੋ ਗਿਆ ਵੀ ਉਹ ਤਾਂ ਇੱਕ ਆਮ ਇਨਸਾਨ ਸੀ, ਉਹ ਕਿੱਥੋਂ ਰਹਿ ਸਕਦੇ ਨੇ। ਪਰ ਮਹਾਰਾਜ ਦੀ ਕਿਰਪਾ ਹੋਈ ਕਿ ਸਾਨੂੰ ਪੂਰਾ ਇੱਕ ਮਹੀਨੇ ਬਾਅਦ ਪਤਾ ਲੱਗਿਆ ਕਿ ਉਹ ਜਿੰਦਾ ਹੈਗੇ ਨੇਗੇ ਉਹ।
ਜਿਵੇਂ ਭਾਈ ਰਾਮ ਸਿੰਘ ਬਲਿੰਗ ਦੀ ਗੱਲ ਕੀਤੀ ਹੈ, ਇੱਕ ਜੂਨ ਨੂੰ ਚਲੇ ਜਾਂਦੇ ਆਪਣੇ ਸਾਥੀਆਂ ਦੇ ਨਾਲ, ਫਿਰ ਤੁਹਾਨੂੰ ਕਦੋਂ ਪਤਾ ਲੱਗਦਾ ਕਿ ਦਰਬਾਰ ਸਾਹਿਬ ਤੇ ਅਟੈਕ ਹੋਇਆ?
ਨਹੀਂ, ਉਹ ਤਾਂ ਫਿਰ ਸਰ ਆਮ ਸਾਰੇ ਪਿੰਡਾਂ 'ਚ ਕਰਫਿਊ ਲੱਗ ਗਿਆ ਸੀ, ਪਰ ਹੌਲੀ ਹੌਲੀ ਰੇਡੀਓ ਤੇ ਖਬਰਾਂ ਤੋਂ ਰਾਹੀਂ ਪਤਾ ਲੱਗਦਾ ਸੀਗਾ।
ਤੁਹਾਨੂੰ ਇੱਕ ਜੂਨ ਨੂੰ ਪਤਾ ਲੱਗ ਗਿਆ ਸੀ?
ਨਹੀਂ, ਇੱਕ ਜੂਨ ਨਹੀਂ, ਸਾਨੂੰ ਦੋ ਤੋਂ ਤਿੰਨ ਜੂਨ ਨੂੰ ਪਤਾ ਲੱਗਿਆ।
ਤਿੰਨ ਜੂਨ ਨੂੰ ਪਤਾ ਲੱਗਾ।
ਹਾਂ, ਐਕਚੁਅਲੀ ਕਿਹਾ ਹੁੰਦਾ ਇੱਕ ਜੂਨ ਨੂੰ ਮੇਰਾ ਭਰਾ ਚਲੇ ਜਾਂਦਾ ਰਾਮ ਸਿੰਘ ਬਲਿੰਗ, ਦੋ ਤਰੀਕ ਨੂੰ ਸਾਡੇ ਨਾਲ ਦੇ ਪਿੰਡ 'ਚੋਂ ਇੱਕ ਹੋਰ ਜਥਾ ਜਾਂਦਾ ਸੀ ਉੱਥੇ ਗੁਰਪੁਰਬ ਵਾਸਤੇ ਜਾਣਾ ਸੀਗਾ, ਤੇ ਨਾਲ ਸਾਡੇ ਪਿੰਡ ਹੈਗਾ ਦਿਆਲਪੁਰ ਸੰਨਾ, ਉੱਥੇ ਸਰਦਾਰਾਂ ਦਾ ਪਿੰਡ ਵੱਜਦਾ ਉਹ, ਉਹ ਵੀ ਉੱਥੇ ਗਏ ਸੀ ਇਕੱਠੇ ਹੋ ਕੇ।
ਹੂੰ ਹੂੰ ਹੂੰ
ਉਹ ਮੇਰੇ ਪਿਤਾ ਜੀ ਉੱਥੇ ਉਹਨਾਂ ਨਾਲ ਚਲੇ ਜਾਂਦੇ ਨੇਗੇ।
ਹੂੰ
ਫਿਰ ਪਿਤਾ ਜੀ ਉਹਦੀ ਤਾਂ ਸਾਡੇ ਲੁਧਿਆਣਾ ਘਿਰ ਗਏ ਸੀ। ਇਹ ਤਾਂ ਜਦੋਂ ਪਤਾ ਲੱਗ ਗਿਆ ਲੁਧਿਆਣਾ ਪੁਲਿਸ ਫੌਜ ਨੇ ਰੋਕ ਲਿਆ, ਅੱਗੇ ਨਹੀਂ ਜਾਣ ਦਿੱਤੇ। ਫਿਰ ਉੱਥੋਂ ਉਹ ਹੌਲੀ ਹੌਲੀ ਪਿੰਡਾਂ ਦੇ ਰਸਤੇ ਦਸ ਤੋਂ ਪੰਦਰਾਂ ਦਿਨ ਬਾਅਦ ਵਾਪਸ ਮੁੜ ਆਏ ਸੀ ਪਿਤਾ ਜੀ ਤਾਂ।
ਹੂੰ
ਪਰ ਇਹਨਾਂ ਦਾ ਨਹੀਂ ਪਤਾ ਸੀ। ਇਹ ਸਾਨੂੰ ਫਿਰ ਇੱਕ ਮਹੀਨੇ ਬਾਅਦ ਪਤਾ ਲੱਗਿਆ ਕਿ ਜਦੋਂ ਇਹ ਫੌਜ ਦੇ ਕੈਂਪਾਂ ਦੇ ਰਾਹੀਂ ਫਿਰ ਜੇਲ੍ਹਾਂ 'ਚ ਆਏ, ਫਿਰ ਜੇਲ੍ਹਾਂ 'ਚੋਂ ਸਾਡੇ ਪਿੰਡ ਦੇ ਗਏ ਅਸੀਂ ਵੀ ਪੂਰੀ ਪੰਚਾਇਤ ਜਾ ਕੇ ਜਵਾਨ ਤਾਂ ਉੱਥੋਂ ਕਰਵਾ ਕੇ ਫਿਰ ਵਾਪਸ ਲੈ ਕੇ ਆਏ ਸੀ ਆਏ।
ਹੂੰ ਹੂੰ
ਵੀ ਇੱਕ ਮਹੀਨੇ ਬਾਅਦ ਸਾਡੇ ਪਿੰਡ ਦੇ ਸਾਰੇ ਮੁੰਡੇ ਵਾਪਸ ਆ ਗਏ ਸੀਗੇ।
ਤੇ ਜੇਲ੍ਹ ਚ ਆਉਣ ਤੋਂ ਬਾਅਦ ਭਾਈ ਰਾਮ ਸਿੰਘ ਦਾ ਕਿਹੜਾ ਕਾਰਜ ਸੀ, ਕਿਸ ਤਰ੍ਹਾਂ ਕੰਮ ਕਰਦੇ ਸੀ ਉਹ ਫਿਰ?
ਸਰ ਉਸ ਤੋਂ ਐਕਚੁਅਲੀ ਆਉਣ ਤੋਂ ਬਾਅਦ ਨਾ ਇਹਨਾਂ ਦਾ ਮਨ ਜੇ ਦੇਖਿਆ ਜਾਵੇ ਤਾਂ ਬਹੁਤ ਬਦਲ ਚੁੱਕਿਆ ਸੀਗਾ। ਅਸਲ ਵਿੱਚ ਇਹ ਤਿੰਨ ਮਹੀਨੇ ਛੁੱਟੀ ਆਏ ਸੀਗੇ, ਤਿੰਨ ਮਹੀਨੇ ਬਾਅਦ ਇਹਨਾਂ ਨੇ ਵਾਪਸ ਅਮਰੀਕਾ ਚਲੇ ਜਾਣਾ ਸੀਗਾ।
ਹੂੰ
ਚਲ ਫਿਰ ਕਈ ਵਾਰ ਪਰਿਵਾਰ 'ਚ ਵੀ ਗੱਲਾਂ ਹੁੰਦੀਆਂ ਸੀ ਹੈ ਨਾ, ਪਰਿਵਾਰ ਨੇ ਬੈਠਣਾ ਗੱਲਬਾਤ ਕਰਨੀ ਕਿ ਵੀਰ ਜੀ ਤੁਸੀਂ ਬਾਹਰ ਚਲੇ ਜਾਓ ਵਾਪਸ ਆਪਣਾ। ਫਿਰ ਉਹ ਕਹਿੰਦੇ ਵੀ ਨਹੀਂ ਹੁਣ ਨਹੀਂ, ਮੇਰਾ ਮਨ ਬਦਲ ਗਿਆ ਵੀ ਜੇ ਸਾਡਾ ਸਰਵ ਉੱਚ ਸਥਾਨ ਹੀ ਢਾਤਾ ਸਰਕਾਰਾਂ ਨੇ ਹੈ ਨਾ, ਵੀ ਸਾਡਾ ਰਹਿ ਕੇ ਗਿਆ ਜ਼ਿੰਦਗੀ ਸਾਡੀ, ਅਸੀਂ ਕਿਆ ਕਰਨਾ ਅਮਰੀਕਾ ਜਾ ਕੇ ਅਸੀਂ, ਵੀ ਨਹੀਂ ਹੁਣ ਨਹੀਂ, ਵੀ ਹੁਣ ਤਾਂ ਇੱਥੇ ਰਹਿ ਕੇ ਮੈਂ ਲੜਾਈ ਲੜਨੀ ਹੈ ਇਹੀ ਧਰਮ ਦੀ ਆਪਣੇ ਦੀ, ਵੀ ਹੁਣ ਮੈਂ ਬਾਹਰ ਨਹੀਂ ਜਾਣਾ ਹੈਗਾ।
ਪਰਿਵਾਰ 'ਚ ਉਸ ਵੇਲੇ ਦੁੱਖ ਸੀਗਾ, ਉਸ ਵੇਲੇ ਗਮੀ ਸੀਗੀ ਕਿ ਜਿਸ ਹਿਸਾਬ ਦੇ ਨਾਲ ਦਰਬਾਰ ਸਾਹਿਬ ਢਾਇਆ ਜਾਂਦਾ ਹੈ, ਅੱਖਾਂ ਸਾਹਮਣੇ ਛੋਟੇ ਛੋਟੇ ਬੱਚਿਆਂ ਨੂੰ ਮਾਰਿਆ ਜਾਂਦਾ, ਤੇ ਫਿਰ ਉਸ ਤੋਂ ਬਾਅਦ ਤੁਹਾਡੇ ਭਰਾ ਦੱਸਦੇ ਹੋਣਗੇ ਪਰਿਵਾਰ 'ਚ ਦੁੱਖ ਸੀਗਾ ਇਸ ਗੱਲ ਦਾ।
ਹਾਂ, ਉਹ ਫਿਰ ਸਰ ਇਹਨਾਂ ਨੇ ਉੱਥੋਂ ਆ ਕੇ ਨਾ ਐਕਚੁਅਲੀ ਇੱਕ ਜਿਵੇਂ ਪੱਤਰਕਾਰੀ ਚਲੋ ਸ਼ੁਰੂ ਤੋਂ ਸੀ ਇਹਨਾਂ ਦੇ ਮਨ ਦੇ ਵਿੱਚ, ਉਸ ਟਾਈਮ ਆਪਣੇ ਇੱਕ ਰਸਾਲਾ ਛਪਦਾ ਸੀ ਸੰਪਰਕ ਨਾਮ ਤੇ, ਕਾਫੀ ਵੱਡਾ ਮੈਗਜ਼ੀਨ ਛਪਦਾ ਸੀ ਪਰ ਮੰਥਲੀ।
ਹੂੰ।
ਉਹਦੇ ਵਿੱਚ ਇਹਨਾਂ ਨੇ ਇੱਕ ਸਿਰਲੇਖ ਲਿਖਿਆ ਸੀ ਬਹੁਤ ਵੱਡਾ, ਜਿਹਦਾ ਨਾਮ ਸੀਗਾ ਅੱਖੀਂ ਡਿੱਠਾ ਨੀਲਾ ਤਾਰਾ।
ਹੂੰ। ਹੂੰ।
ਤੇ ਉਹਦੇ ਵਿੱਚ ਕਿਹਾ ਸੀ ਇਹਨੇ ਉੱਥੇ ਦਾ ਪੂਰੇ ਹਾਲਾਤ ਬਿਆਨ ਕਰੇ ਸੀਗੇ ਵੀ ਕਿਵੇਂ ਕਿਵੇਂ ਬੱਚੇ ਮਾਰੇ ਗਏ, ਵੀ ਇਹ ਜਿਵੇਂ ਆਪਾਂ ਕਹਿੰਦੇ ਹਾਂ ਨਾ ਪੁਰਾਣੇ ਸੁਣਿਆ ਕਰਦੇ ਸੀ ਮੱਸਾ ਰੰਗੜ ਦੇ ਟਾਈਮ ਹਨਾ, ਵੀ ਬੱਚੇ ਉੱਪਰ ਸੁੱਟ ਦਿੰਦੇ ਸੀ ਉਹ, ਫਿਰ ਥੱਲੇ ਵਰਸਾ ਕਰਕੇ ਬੱਚੇ ਨੂੰ ਮਾਰ ਦਿੰਦੇ ਸੀਗੇ। ਕਹਿੰਦਾ ਇਸੇ ਤਰ੍ਹਾਂ ਹੀ ਇੱਥੇ ਫੌਜ ਨੇ ਕਰਿਆ ਸਰ, ਬੱਚੇ ਨੂੰ ਉੱਪਰ ਸੁੱਟ ਦੇਣਾ ਨਿੱਕੇ ਜਿਹੇ ਨੂੰ, ਥੱਲੋਂ ਉੱਪਰੋਂ ਨੀਚੇ ਆਣਾ, ਉੱਪਰ ਗੋਲੀ ਮਾਰ ਦੇਣੀ ਉਹਦੇ, ਉਹ ਬੱਚੇ ਨੇ ਵਿਚਾਰਾ ਕੇ ਸਰੋਵਰ 'ਚ ਡਿੱਗ ਜਾਣਾ। ਕਹਿੰਦਾ ਵੀ ਉਹੀ ਹਾਲਾਤ ਜੋ ਅਸੀਂ ਪੁਰਾਣੇ ਸੁਣਿਆ ਕਰਦੇ ਜ਼ਕਰੀਆ ਖਾਨ ਟਾਈਮ ਦੇ ਹਨਾ, ਵੀ ਵੀ ਉਹ ਅਸੀਂ ਅੱਖੀਂ ਦੇਖ ਲਏ ਉੱਥੇ ਹਾਲਾਤ, ਉਹ ਵੀ ਇਹ ਹਾਲਾਤ ਬਾਕੀ ਇਹੀ ਹੈਗੇ ਨੇਗੇ, ਹੁਣ ਵੀ ਜ਼ਕਰੀਆ ਖਾਨ ਇਹੀ ਨੇਗੇ, ਵੀ ਅਸੀਂ ਸਰਕਾਰਾਂ ਬਦਲ ਗਈਆਂ, ਸਭ ਕੁਝ ਬਦਲ ਗਿਆ, ਵੀ ਉੱਥੋਂ ਫਿਰ ਮਨ ਬਦਲ ਗਿਆ ਸਾਰਿਆਂ ਦਾ।
ਹੂੰ।
ਫਿਰ ਇਹ ਬਾਹਰ ਨਹੀਂ ਗਏ ਸਰ ਇਹ, ਜੋ ਇਹਨਾਂ ਬਾਹਰ ਜਾਣ ਦਾ ਮਨ ਸੀ ਇਹਨਾਂ ਦਾ ਅਮਰੀਕਾ, ਫਿਰ ਉਹ ਕਹਿੰਦੇ ਵੀ ਨਹੀਂ ਹੁਣ ਨਹੀਂ, ਹੁਣ ਤਾਂ ਮੈਂ ਇੱਥੇ ਹੀ ਰਹਿਣਾ ਹੈ, ਇੱਥੇ ਰਹਿ ਕੇ ਆਪਣੀ ਲੜਾਈ ਲੜਨੀ ਹੈ ਇਹ ਵਾਲੀ ਮੈਂ, ਵੀ ਇਸ ਤੋਂ ਬਾਅਦ ਬਾਹਰ ਨਹੀਂ ਜਾਣਾ ਹੁਣ ਮੈਂ।
ਹੂੰ। ਹੂੰ। ਹੂੰ।
ਤੇ ਫਿਰ ਉਹ ਬਾਹਰ ਨਹੀਂ ਗਏ ਸਰ ਉਹ।
ਫਿਰ ਕਾਰਜਸ਼ੀਲ ਹੋ ਜਾਂਦੇ ਸੰਘਰਸ਼।
ਫਿਰ ਉਹ ਸਰ ਉਹ ਆਪਣੇ ਜਿਸ ਟਾਈਮ ਹਾਲਾਤ ਜ਼ਿਆਦਾ ਬਦਲ ਜਾਂਦੇ ਨੇ, ਫਿਰ ਪੱਤਰਕਾਰੀ ਦੇ ਰਸਤੇ 'ਚ ਪੈ ਗਏ ਸਰ ਇਹ।
ਹੂੰ।
ਉਸ ਟਾਈਮ ਐਕਚੁਅਲੀ ਪੇਪਰ ਮੀਡੀਆ ਹੀ ਸੀ ਸਭ ਤੋਂ ਵੱਡੀ ਗੱਲ, ਹੋਰ ਤਾਂ ਕੋਈ ਜ਼ਿਆਦਾ ਟੀਵੀ ਟੂਵੀ ਤੋਂ ਇੰਨੇ ਹੈ ਨਹੀਂ ਸੀ ਹਾਲਾਤਾਂ ਦੇ।
ਹੂੰ।
ਫਿਰ ਇਹਨਾਂ ਨੇ ਅੱਜ ਦੀ ਆਵਾਜ਼ ਸਰ ਤੇ ਅਜੀਤ, ਟ੍ਰਿਬਿਊਨ, ਇਹ ਤਿੰਨਾਂ ਪੇਪਰਾਂ ਦੀ ਪੱਤਰਕਾਰੀ ਕਰਨ ਲੱਗ ਗਏ ਸਰ ਇਹ।
ਹੂੰ।
ਪੱਤਰਕਾਰੀ ਵਿੱਚ ਵੀ ਪਰਮਾਤਮਾ ਦਾ ਐਡਾ ਕੁ ਹੱਥ ਰਿਹਾ ਕਿ ਇਹਨਾਂ ਦਾ ਬਹੁਤ ਵੱਡਾ ਨਾਮ ਰਿਹਾ ਉਸ ਟਾਈਮ। ਫਿਰ ਉਸ ਤੋਂ ਬਾਅਦ ਜਿਵੇਂ ਆਪਣੇ ਜਸਵੰਤ ਸਿੰਘ ਬੈ ਆਪਣੇ ਬੈਂਸ ਸਾਹਿਬ, ਅਜੀਤ ਸਿੰਘ ਬੈਂਸ, ਤੇ ਇਹਨਾਂ ਨੇ ਇੱਕ ਆਪਣੀ ਮਨੁੱਖੀ ਅਧਿਕਾਰ ਸੰਗਠਨ ਬਣਾਈ ਹੋਈ ਸੀਗੀ।
ਹੂੰ।
ਇਹਨਾਂ ਨੇ ਇਹਨਾਂ ਨੂੰ ਜ਼ਿਲ੍ਹੇ ਦਾ ਸਕੱਤਰ ਚੁਣ ਲਿਆ, ਸੰਗਰੂਰ ਜ਼ਿਲ੍ਹੇ ਦਾ
ਹੂੰ।
ਮਨੁੱਖੀ ਅਧਿਕਾਰ ਸੰਗਠਨ ਦਾ। ਇਹ ਉਸ ਨਾਲ ਫਿਰ ਕਾਰਜ ਕਰਨ ਲੱਗ ਗਏ ਸਾਰੇ। ਉਸ ਟਾਈਮ ਕਿਹਾ ਹੁੰਦਾ ਸੀ ਸਰ, ਸਭ ਤੋਂ ਵੱਡੀਆਂ ਜੋ ਮੇਨ ਗੱਲਾਂ ਹੁੰਦੀਆਂ ਸੀਗੀਆਂ ਵੀ ਜਿਵੇਂ ਅਸੀਂ ਦੇਖਦੇ ਹਾਂ ਹਨਾ ਵੀ ਅੱਜ ਖਬਰ ਆ ਰਹੀ ਹੈ ਭਾਈ ਆਪਣੇ ਜਥੇਦਾਰ ਭਾਈ ਕੌਂਕੇ ਜੀ ਦੀ ਹਨਾ, ਉਸ ਟਾਈਮ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਗਈਆਂ।
ਕਾਉ ਕਾਉ ਕੇ ਸਾਹਿਬ ਦੀ। ਹੂੰ।
ਜਿਸ ਟਾਈਮ ਆਪਾਂ ਅੱਜ ਗੱਲ ਕਰਦੇ ਹਾਂ ਮੇਨ ਸਭ ਤੋਂ ਵੱਡੀ ਗੱਲ ਭਾਈ ਖਾਲੜਾ ਜੀ ਦੀ, ਜੋ ਉੱਨੀ ਸੌ ਪਚਾਨਵੇਂ ਵਿੱਚ ਉਹਨਾਂ ਨੇ ਖਾਲੜਾ ਜੀ ਨੇ ਸਾਰੀਆਂ ਲਾਸ਼ਾਂ ਦੀਆਂ ਗੱਲਾਂ ਬਾਹਰ ਆਈਆਂ ਕਿ ਇੰਨੀਆਂ ਲਾਸ਼ਾਂ ਇਹਨਾਂ ਨੇ ਅਣਪਛਾਤੀ ਕਹਿ ਕੇ ਸਾੜਤੀਆਂ।
ਹੂੰ। ਹੂੰ।
ਪਰ ਅਸਲ ਵਿੱਚ ਅਗਰ ਦੇਖਿਆ ਜਾਵੇ ਨਾ ਸਰ, ਇਹ ਇਹ ਸਾਰੀ ਚੀਜ਼ ਦਾ ਮੁੱਢ ਜੋ ਖਾਲੜਾ ਜੀ ਨੇ ਸ਼ੁਰੂ ਕਰਿਆ, ਇਹ ਮੁੱਢ ਭਾਈ ਸਾਹਿਬ ਹੋਰੀ ਸ਼ੁਰੂ ਕਰਕੇ ਗਏ ਸੀ ਇਸ ਚੀਜ਼ ਦਾ।
ਹੂੰ। ਹੂੰ।
ਇਹ ਲਾਸ਼ਾਂ ਦੀ ਸ਼ੁਰੂਆਤ ਇਹਨਾਂ ਤੋਂ ਹੋਈ ਸੀ।
ਹੂੰ। ਵੀ ਕੰਮ ਸੀ ਜਿਹੜਾ ਜਿਹੜਾ ਖਾਲੜਾ ਸਾਹਿਬ ਨੇ ਬਾਅਦ ਚੋਂ ਕੰਮ ਕੀਤਾ, ਉਹ ਮਤਲਬ ਪਹਿਲਾਂ ਹੀ ਇਹਨਾਂ ਨੇ ਕਰਨਾ ਸ਼ੁਰੂ ਕਰਤਾ।
ਉਹ ਹਾਂ, ਉਹ ਸ਼ੁਰੂਆਤ ਇਹ ਕਰਕੇ ਗਏ ਸੀ ਉਸ ਚੀਜ਼ ਦੀ।
ਹੂੰ।
ਫਿਰ ਇਹਨਾਂ ਨੇ ਕਿਆ ਕਰਨਾ, ਇਹ ਦੇਖੋ ਜਿਵੇਂ ਆਪਾਂ ਪੱਤਰਕਾਰੀ ਤੇ ਰੋਜ਼ ਆਪਾਂ ਦੇਖਦੇ ਹਾਂ ਖਬਰਾਂ ਨਾ ਸਰ, ਟੀਵੀ ਤੇ ਵੀ ਜੇ ਵੀ ਤੋਂ ਕਿਆ ਆਂਦੀ ਆ, ਇੱਥੇ ਕੁੱਟਮਾਰ ਹੋ ਗਈ ਜੀ, ਇੱਥੇ ਲੁੱਟ ਖੋਹ ਹੋ ਗਈ ਜੀ, ਇੱਥੇ ਐਕਸੀਡੈਂਟ ਹੋ ਗਿਆ, ਇਹੋ ਜਿਹੀਆਂ ਖਬਰਾਂ ਲਾਉਂਦੇ ਪੱਤਰਕਾਰ ਜਿਹਨੂੰ ਲਾਉਂਦੇ ਆਪਾਂ ਹਨਾ।
ਹੂੰ। ਹੂੰ।
ਪਰ ਇਹਨਾਂ ਦੀ ਕਦੇ ਕੋਈ ਐਸੀ ਖਬਰ ਨਹੀਂ ਹੁੰਦੀ ਸਰ, ਕਦੇ ਵੀ ਇਹਨਾਂ ਦੀ। ਇਹਨਾਂ ਦੀ ਜੋ ਖਬਰ ਹੁੰਦੀ ਸੀ ਉਹ ਸਿਰਫ ਆਪਣੀ ਜੋ ਆਪਣਾ ਜਿਵੇਂ ਕਹਿ ਦਈਏ ਆਪਣਾ ਸਰਕਾਰਾਂ ਦੇ ਖਿਲਾਫ ਜਿੱਥੇ ਜ਼ੁਲਮ ਹੁੰਦਾ ਸੀਗਾ ਉਹਨਾਂ ਦੇ ਖਿਲਾਫ ਉਸ ਦੀਆਂ ਖਬਰਾਂ ਹੁੰਦੀਆਂ ਸੀ ਇਹਨਾਂ ਦੀਆਂ।
ਪੁਲਿਸ ਮੁਕਾਬਲੇ ਹੁੰਦੇ ਸੀ ਜਿਹੜੇ। ਹੂੰ। ਹੂੰ।
ਜਿਵੇਂ ਪੁਲਿਸ ਕਿਆ ਕਰਦੀ ਸਰ, ਉਸ ਟਾਈਮ ਹਾਲਾਤ ਇਹ ਚੱਲਦੇ ਸੀ, ਇਕਾਨਵੇਂ ਬਾਨਵੇਂ ਦੀ ਗੱਲ ਕਰਦੇ ਆਪਾਂ, ਕਿ ਪੁਲਿਸ ਕਿਆ ਕਰਦੀ ਸੀ, ਮੁੰਡੇ ਘਰੋਂ ਚੱਕ ਲੈਂਦੀ ਸੀਗੀ। ਉਸ ਟਾਈਮ ਹਾਲਾਤ ਇੰਨੇ ਖਰਾਬ ਸੀਗੇ, ਅਸੀਂ ਸ਼ਾਮ ਨੂੰ ਅਗਰ ਕਣਕਾਂ ਨੂੰ ਪਾਣੀ ਲਾਉਣ ਵੀ ਚਲੇ ਗਏ ਸਰ, ਹਨਾ, ਉੱਥੋਂ ਵਾਪਸ ਆ ਰਹੇ ਆ ਮੂੰਹ ਥੋੜਾ ਦਿਨ ਛਿਪੇ ਤੋਂ ਬਾਅਦ, ਤਾਂ ਪੁਲਿਸ ਉਹ ਮੁੰਡਿਆਂ ਨੂੰ ਵੀ ਚੱਕ ਕੇ ਲੈ ਜਾਂਦੀ ਸੀ, ਉਹਨਾਂ ਨੂੰ ਖਾੜਕੂ ਕਹਿ ਕੇ, ਅਣਪਛਾਤੇ ਕਹਿ ਕੇ ਲਾਸ਼ਾਂ ਉਹਨਾਂ ਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੰਦੀ ਸੀ, ਜਿਹਦਾ ਵੀ ਕਸੂਰ ਇਹ ਨਹੀਂ ਹੁੰਦਾ ਸੀ ਕੋਈ।
ਹੂੰ ਹੂੰ
ਤੇ ਇਹ ਕਿਆ ਕਰਦੇ ਸੀ, ਜਿਹੜੇ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਸੀ ਉਸ ਟਾਈਮ, ਉਹਨਾਂ ਦੀ ਸਾਰਿਆਂ ਦੀ ਘੋਖ ਕਰਦੇ ਸੀ ਕਿ ਪੁਲਿਸ ਨੇ ਆਹ ਮੁੰਡੇ ਮਾਰੇ, ਵੀ ਇਹ ਕਿੱਥੇ ਦੀ ਸੀ, ਕੌਣ ਸੀਗੇ, ਅਣਪਛਾਤੇ ਨਹੀਂ ਸੀਗੇ ਇਹ, ਇਹ ਉਹਨਾਂ ਦੀ ਸਾਰੀ ਇਨਕੁਆਇਰੀ ਕੱਢ ਲੈਂਦੇ ਸੀਗੇ।
ਬਲਿੰਗ ਸਾਹਿਬ ਦਾ ਕਿਸੇ ਉੱਘੇ ਖਾੜਕੂ ਦੇ ਨਾਲ ਵੀ ਸੰਪਰਕ ਹੋਇਆ? ਕਦੇ ਮਿਲੇ ਕਿਸੇ ਖਾੜਕੂ ਨੂੰ ਵੀ?
ਸਰ ਦੇਖੋ, ਇਹ ਤਾਂ ਹੁਣ ਆਪਾਂ ਉਸ ਗੱਲ 'ਚ ਨਹੀਂ ਕਹਿ ਸਕਦੇ ਕਿ ਮਿਲੇ ਨਹੀਂ ਮਿਲੇ ਉਸ ਚੀਜ਼ ਨੂੰ ਅੱਗੇ, ਪਰ ਇਹ ਸੀਗਾ ਕਿ ਹਾਂ ਜੋ ਉਹਨਾਂ ਦੇ ਕੰਮ ਸੀ, ਉਹਨਾਂ ਦਾ ਉਹਨਾਂ ਦਾ ਕੰਮ ਐਕਚੁਅਲੀ ਹੋਰ ਟਾਈਪ ਦਾ ਸੀ ਸਰ ਉਹਨਾਂ ਦਾ।
ਹੂੰ ਹੂੰ
ਉਹ ਤਾਂ ਪਹਿਲੇ ਹੀ ਲਿਖ ਚੁੱਕੇ ਸੀ ਉੱਨੀ ਸੌ ਪਝੱਤਰ ਦੇ ਵਿੱਚ ਹੀ ਜੇਲ੍ਹ ਵਿੱਚੋਂ ਆਪਣੀ ਚਿੱਠੀ ਦੇ ਵਿੱਚ ਕਿ ਕਿਸੇ ਨੂੰ ਮਾਰਨਾ ਤਾਂ, ਕਿਸੇ ਦੀ ਮੌਤ ਨੂੰ ਤਾਂ ਮੈਂ ਗਲਤ ਗਿਣਦਾਗਾ।
ਹੂੰ ਹੂੰ ਹੂੰ
ਉਹ ਚੀਜ਼ ਨੂੰ ਤਾਂ ਮੰਨਦੇ ਹੀ ਨਹੀਂ ਸੀਗੇ। ਉਹ ਕਹਿੰਦੇ ਸੀ ਵੀ ਨਹੀਂ, ਮੈਂ ਮੌਤ ਨੂੰ ਕਿਸੇ ਨੂੰ ਮਾਰ ਨਹੀਂ ਸਕਦਾ, ਉਹ ਚੀਜ਼ ਤੋਂ ਖਿਲਾਫ ਸੀਗੇ ਉਹ। ਉਹ ਕਹਿੰਦੇ ਸੀ ਮੈਂ ਆਪਣੇ ਵਿਚਾਰਾਂ ਦੀ ਲੜਾਈ ਲੜੂੰਗਾ ਆਪਣੇ। ਅਖੀਰ ਨੂੰ ਜਿੱਥੋਂ ਸਰ ਮੇਨ ਗੱਲ ਸ਼ੁਰੂ ਹੋਈ ਭਾਈ ਸਾਹਿਬ ਦੀ, ਕਿ ਉਹ ਇਹਨਾਂ ਤੋਂ ਪੁਲਿਸ ਦਾ ਪਹਿਲਾਂ ਹੀ ਬਹੁਤ ਖਫਾ ਸੀ ਇਹਨਾਂ ਤੋਂ। ਪੁਲਿਸ ਹਰ ਇੱਕ ਅਫਸਰ ਡਰਦੇ ਸੀ ਇਹਨਾਂ ਤੋਂ, ਲੜਦੇ ਸੀ ਇਹਨਾਂ ਤੋਂ, ਇਹਨਾਂ ਨੂੰ ਚੱਕਣ ਵਾਸਤੇ ਨਾਕੇ ਨੁਕੇ ਲਗਾ ਦਿੰਦੇ ਸੀ ਪਿੰਡਾਂ ਤੋਂ ਬਾਹਰ ਜਾ ਕੇ। ਪਰ ਇਹ ਇੰਨੇ ਤੇਜ਼ ਸੀਗੇ ਕਿ ਇਹਨਾਂ ਨੂੰ ਕੋਈ ਫੜ ਨਹੀਂ ਸਕਦਾ ਸੀਗਾ। ਇਹਨਾਂ ਕੋਲ ਦੋ ਹਥਿਆਰ ਸੀ ਸਭ ਤੋਂ ਵੱਡੀ ਗੱਲ, ਇੱਕ ਪੱਤਰਕਾਰੀ ਦਾ ਸਰ, ਦੂਸਰਾ ਜੋ ਮਨੁੱਖੀ ਅਧਿਕਾਰ ਸੰਗਠਨ ਦੇ ਚ ਆਪਣੇ ਸਕੱਤਰ ਸੀਗੇ, ਉਹ ਹਥਿਆਰ ਸੀ ਦੋ ਇਹਨਾਂ ਕੋਲੇ ਮੇਨ ਗੱਲ, ਵੀ ਜਿਨ੍ਹਾਂ ਤੋਂ ਪੁਲਿਸ ਡਰਦੀ ਸੀ ਕਿ ਅਸੀਂ ਇਹਨਾਂ ਨੂੰ ਚੱਕੀ ਤੇ ਕਿਸ ਹਾਲਾਤ ਨਾਲ ਚੱਕੀਏ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਗੱਲ ਕਿੱਥੋਂ ਵਧੀ ਆ ਕੇ ਇੱਕ ਵਾਰ ਕਿਆ ਹੋਇਆ, ਸਾਡੇ ਸਾਡਾ ਮਲੇਰਕੋਟਲਾ ਜ਼ਿਲ੍ਹਾ ਪੈਂਦਾ ਉੱਥੇ ਇੱਕ ਜ਼ਿਲ੍ਹਾ ਤਾਂ ਹੁਣ ਬਣਿਆ, ਉੱਥੇ ਪੁਲਿਸ ਜ਼ਿਲ੍ਹਾ ਸੀਗਾ ਮਲੇਰਕੋਟਲਾ।
ਹੂੰ
ਉੱਥੇ ਇੱਕ ਏਐਸਪੀ ਸੀਗਾ ਆਪਣੇ, ਜਦੋਂ ਚੰਨੀ ਸਰਕਾਰ ਆਈ ਆ, ਚੰਨੀ ਨੇ ਉਹਨਾਂ ਨੂੰ ਡੀਜੀਪੀ ਵੀ ਲਾਇਆ ਆਪਣੇ, ਇਕਬਾਲ ਪ੍ਰੀਤ ਸਹੋਤਾ।
ਹੂੰ
ਇਹ ਉੱਥੇ ਏਐਸਪੀ ਸੀਗੇ ਉਸ ਟਾਈਮ। ਇਹਨਾਂ ਨੇ ਕਿਆ ਕਰਿਆ, ਇੱਕ ਸਾਡੇ ਉੱਥੇ ਨਾਲ ਇੱਕ ਦਿਨ ਇੱਕ ਖਬਰ ਆਈ ਇਹਨਾਂ ਨੇ ਛਾਪੀ ਵੀ ਜੀ ਜੋੜੇ ਪੁਲਾਂ ਦੇ ਉੱਪਰ ਦੋ ਅਣਪਛਾਤੇ ਖਾੜਕੂ ਮਾਰੇ ਗਏ, ਮੁਕਾਬਲੇ ਦੌਰਾਨ ਮਾਰੇ ਗਏ। ਔਰ ਜਿਸ ਟਾਈਮ ਇਹਨਾਂ ਨੇ ਕਿਆ ਕਰਿਆ, ਪੱਤਰਕਾਰੀ ਦੇ ਤੌਰ ਤੇ ਉੱਥੇ ਇਨਕੁਆਇਰੀ ਕਰਨ ਚਲੇ ਗਏ ਸਾਰੇ। ਇਹ ਇਹ ਇਨਕੁਆਇਰੀ ਕਰਕੇ ਕਿਆ ਦੇਖਦੇ ਨੇ ਕਿ ਜਿਹੜੇ ਉਹ ਬੰਦੇ ਸੀਗੇ ਜਿਨ੍ਹਾਂ ਨੂੰ ਅਣਪਛਾਤੇ ਕਹਿ ਰਹੇ ਸੀ, ਅਸਲ ਉਹ ਅਣਪਛਾਤੇ ਨਹੀਂ ਸੀਗੇ।
ਹੂੰ
ਸਾਡੇ ਨਾਲ ਦਾ ਪਿੰਡ ਪੈਂਦਾ ਇੱਕ ਧਾਂਦਰਾ, ਉੱਥੇ ਦਾ ਮੁੰਡਾ ਸੀ ਇੱਕ, ਤੇ ਜਿਨ੍ਹਾਂ ਨੂੰ ਇਹਨਾਂ ਨੇ ਤਕਰੀਬਨ ਇੱਕ ਹਫ਼ਤਾ ਪਹਿਲਾਂ ਪੁਲਿਸ ਨੇ ਆਪਣੇ ਗ੍ਰਿਫਤਾਰ ਕਰਿਆ ਸੀਗਾ। ਉਹ ਖਾੜਕੂ ਸੀਗਾ, ਆਪਣੇ ਕਿਸੇ ਸੰਗਠਨ ਦਾ ਮੁਖੀ ਸੀ, ਕਾਫੀ ਵੱਡਾ ਖਾੜਕੂ ਸੀਗਾ ਭਾਈ ਧਾਂਦਰਾ, ਗੁਲਜ਼ਾਰ ਸਿੰਘ ਧਾਂਦਰਾ ਨਾਮ ਸੀ ਉਹਨਾਂ ਦਾ। ਇੱਕ ਉਹਦਾ ਸਾਥੀ ਹੋਰ ਸੀ ਕੋਈ। ਇਹ ਪੁਲਿਸ ਨੇ ਹਫ਼ਤਾ ਪਹਿਲਾਂ ਗ੍ਰਿਫਤਾਰ ਕਰ ਲਏ ਸੀਗੇ। ਤੋ ਭਾਈ ਸਾਹਿਬ ਨੇ ਉਹਨਾਂ ਦੀ ਖਬਰ ਵੀ ਹਫ਼ਤਾ ਪਹਿਲਾਂ ਲਗਾਤੀ ਸੀਗੀ ਕਿ ਜੀ ਇਹ ਪੁਲਿਸ ਨੇ ਗ੍ਰਿਫਤਾਰ ਕਰੇ ਹੋਏ ਆ, ਸਾਨੂੰ ਖਾਲਸਾ ਕਿ ਪੁਲਿਸ ਇਹਨਾਂ ਦਾ ਵੀ ਝੂਠਾ ਮੁਕਾਬਲਾ ਬਣਾਵੇਗੀ, ਵੀ ਇਹਨਾਂ ਨੂੰ ਮਾਰ ਸਕਦੀ ਹੈ।
ਹੂੰ ਵੀ ਪਰਿਵਾਰ ਦੀ ਜਿਹੜੀ ਸਟੇਟਮੈਂਟ ਸੀ ਉਹ ਖਬਰ ਚ ਛਾਪਤੀ।
ਹਾਂ।
ਹੂੰ।
ਫਿਰ ਇਹਨਾਂ ਨੇ ਕਿਆ ਕਰਿਆ, ਉਸ ਟਾਈਮ ਮੇਨ ਕਿਆ ਹੁੰਦਾ ਸੀ ਵੀ ਹੁਣ ਤਾਂ ਬਹੁਤ ਸਾਰੇ ਸਰ ਸਾਧਨ ਹੋ ਗਏ, ਮੀਡੀਆ ਸਾਧਨ ਹੋ ਗਏ, ਸਭ ਕੁਛ।